ਕਰੇਲੇ ਲਾਏ ਆ, ਕੱਦੂ, ਤੋਰੀਆਂ, ਭਿੰਡੀ, ਖੀਰਾ, ਤੋਰਾਂ, ਚੌਲਾ।
ਹੂੰ ਹੂੰ ਹਾਂਜੀ। ਮਿਹਨਤ ਕਿੰਨੀ ਕਰਦੇ ਨੇ, ਪੂਰਾ ਪਰਿਵਾਰ ਆ, ਬੀਬੀ ਵੀ ਨਾਲ ਲੱਗੇ ਹੋਏ ਨੇ, ਬਾਕੀ ਉਹ ਹੋਰ ਵੀ ਜਿਹੜਾ ਪਰਿਵਾਰ ਆ ਦੇਖੋ ਸਾਰਾ ਸਹਾਇਤਾ ਕਰਾਉਂਦਾ।
ਆਮ ਤਾਂ ਅਸੀਂ ਮਾੜਾ ਮੋਟੀ ਦਵਾਈ ਛਿੜਕਦੇ, ਮਾੜੀ ਪਾਊਡਰ।
ਹਾਂਜੀ।
ਹੁਣ ਵੀ ਜ਼ਹਿਰ ਵਾਲੀ ਵੱਧ ਤੋਂ ਵੱਧ ਛਿੜਕਾਂਗੇ ਨਹੀਂ। ਮੰਡੀ ਜਾ ਵੜੀ ਦਾ ਬਾਜੇ ਦਾ ਉਹ ਮੰਡੀ ਜਾਣੀ, ਨਹੀਂ ਤਾਂ ਅਸੀਂ ਇੱਥੇ ਵੇਚ ਦੇਣੇ ਸਰ। ਆਪਦੇ ਘਰ ਦੀ ਸਬਜ਼ੀ ਬੀਜੋ, ਰੇਹ ਕੂੜਾ ਦੇਸੀ ਪਾ ਲਓ, ਨਾ ਦੂਜਾ ਪਾਓ ਯੂਰੀਆ, ਨਾ ਦਵਾਈ ਪਾਓ।
ਹੂੰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਿਹੜੇ ਸਾਡੇ punjab ਦੇ ਕਿਸਾਨ ਨੇ ਜਾਂ ਸਾਡੇ ਮਜ਼ਦੂਰ ਨੇ, ਉਹ ਆਪਣੀ ਖੇਤੀ ਦੇ ਕਿੱਤੇ ਨਾਲ ਜੁੜ ਕੇ ਆਪਣਾ ਕੋਈ ਇੱਦਾਂ ਦਾ ਰੁਜ਼ਗਾਰ ਤੋਰ ਸਕਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸਬਜ਼ੀਆਂ ਲਾਓ, ਫਲ ਫਰੂਟ ਲਾਓ ਜਾਂ ਹੋਰ ਵੀ ਕੋਈ ਇੱਦਾਂ ਦੇ ਰੁਜ਼ਗਾਰ ਸ਼ੁਰੂ ਕੀਤੇ ਜਾਣ ਤਾਂ ਜੋ ਸਾਡਾ ਜਿਹੜਾ ਕੰਮਕਾਰ ਆ, ਕਿੱਤਾ, ਉਹਦੇ ਵਿੱਚ ਅਸੀਂ ਵਾਧਾ ਕਰ ਸਕੀਏ। ਅੱਜ ਅਸੀਂ ਇੱਦਾਂ ਦੇ ਹੀ ਸਾਡੇ ਇੱਕ ਵੀਰ ਨੇ, ਉਹ ਜਿਹੜੇ ਖੇਤੀ ਦੇ ਨਾਲ ਜੁੜੇ ਨੇ ਅਤੇ ਆਪਣੀਆਂ ਸਬਜ਼ੀਆਂ ਉਗਾਉਂਦੇ ਨੇ, ਤਾਂ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ ਅੱਜ। ਤਾਂ ਗੱਲ ਕਰੀਏ ਅਸੀਂ ਖੜ੍ਹੇ ਕਿੱਥੇ ਹਾਂ, ਇੱਕ ਪਾਸੇ ਜਗਰਾਉਂ ਆ ਤਾਂ ਦੂਜੇ ਪਾਸੇ ਵੱਛੀਆਂ, ਤਾਂ ਜਿਹੜਾ ਇਹ ਪਿੰਡ ਆ ਰੂਮੀ ਪਿੰਡ ਆ। ਰੂਮੀ ਪਿੰਡ ਦੇ ਵਿੱਚ ਸਾਡਾ ਕਿਸਾਨ ਅਤੇ ਮਜ਼ਦੂਰ ਸੰਘਰਸ਼ ਜਿਹੜਾ ਚੱਲਦਾ ਉਹ ਇੱਦਾਂ ਕਾਮਯਾਬ ਹੋਣਗੇ ਕਿ ਅਸੀਂ ਹਮੇਸ਼ਾ ਸਰਕਾਰਾਂ ਤੋਂ ਮੰਗਦੇ ਹਾਂ ਕਿ ਸਾਨੂੰ ਸਾਡੀਆਂ ਫਸਲਾਂ ਦੇ ਭਾਅ ਦਿੱਤੇ ਜਾਣ, ਤਾਂ ਇੱਦਾਂ ਰਾਜੇ ਬਣ ਕੇ ਸਾਨੂੰ ਸਮਾਨ ਖੇਤੀ ਕਰਕੇ ਆਪਣੀਆਂ ਫਸਲਾਂ ਮਾਰਗ ਦੇ ਉੱਪਰ, ਰੋਡ ਦੇ ਉੱਪਰ ਖੜ੍ਹ ਕੇ ਵੇਚਣੀਆਂ ਪੈਣਗੀਆਂ, ਤਾਂ ਜੋ ਸਾਡੀਆਂ ਜਿਹੜੀਆਂ ਖੱਤੇ ਵਿੱਚ ਸਬਜ਼ੀਆਂ ਉਗਾਉਂਦੇ ਹਾਂ ਅਸੀਂ ਉਹਦੇ ਭਾਅ, ਉਹਦੇ ਰੇਟ ਆਪ ਲਾ ਸਕੀਏ। ਆਓ ਆਪਾਂ ਅੱਜ ਬਾਈ ਦੇ ਨਾਲ ਪੂਰੀ ਖੇਤੀ ਦੇ ਨਾਲ, ਸਬਜ਼ੀਆਂ ਉਗਾਉਣ ਦੇ ਨਾਲ ਕਿੱਦਾਂ ਜੁੜੇ, ਕਿੱਦਾਂ ਉਹ ਸਬਜ਼ੀਆਂ ਉਗਾ ਕੇ ਇਸ ਰੋਡ ਦੇ ਉੱਤੇ ਖੁਦ ਵੇਚਦੇ ਨੇ, ਆਓ ਸਾਰੀਆਂ ਗੱਲਾਂ ਕਰਦੇ ਹਾਂ, ਬਾਈ ਦੇ ਨਾਲ ਮੁਲਾਕਾਤ ਕਰਦੇ ਹਾਂ। ਆਓ ਚੱਲੀਏ। ਦੇ ਨਾਲ ਬਾਈ ਕਿਸਾਨ ਗੁਲਜ਼ਾਰ ਸਿੰਘ ਬਾਈ ਰੂਮੀ ਪਿੰਡ ਤੋਂ ਨੇ, ਜਿਹੜੇ ਕਿ ਸਬਜ਼ੀਆਂ ਇੱਥੇ ਬੀਜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਸਬਜ਼ੀ ਦੇ ਵਿੱਚ ਬਹੁਤ ਠੀਕ ਹੈ, ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਮਿਲ ਸਕੇ, ਬਹੁਤ ਮਿਹਰਬਾਨੀ ਹੈ। ਇਹ ਦਵਾਈ ਤੋਂ ਵੀ ਕੋਈ ਦਵਾਈ ਨਹੀਂ ਸੜਕ ਦੇ ਉੱਤੇ ਜ਼ਹਿਰ ਵਾਲੀ।
ਹਾਂਜੀ। ਆਹ ਇੱਧਰ ਬੀਜਿਆ ਕੀ ਹੋਇਆ ਬਾਈ ਜੀ?
ਹਾਂ, ਕੱਦੂ ਆਹ ਵੇਖ ਕੱਦੂਆਂ ਤੇ ਸਹੀ ਸਲਾਮਤ ਅਸੀਂ ਮਾੜਾ ਮੋਟੀ ਦਵਾਈ ਛਿੜਕਦੇ, ਮਾੜੀ ਪਾਊਡਰ ਹੁਣ ਵੀ ਜ਼ਹਿਰ ਵਾਲੀ ਵੱਧ ਤੋਂ ਵੱਧ ਛਿੜਕਾਂਗੇ ਨਹੀਂ, ਜਮਾਂ ਸਹੀ ਸਲਾਮਤ ਛਿੜਕਦੇ ਵੀ ਕੋਈ ਨੂੰ ਨੁਕਸਾਨ ਨਾ ਹੋਵੇ।
ਇਹ ਕੀ? ਹਾਂਜੀ, ਠੀਕ ਹੈ ਜੀ। ਇੱਥੇ ਸਬਜ਼ੀ ਕਿਹੜੀ ਕਿਹੜੀ ਲਾਈ ਆ ਬਾਈ ਤੁਸੀਂ?
ਆਪਾਂ ਕਰੇਲੇ ਲਾਏ ਆ, ਕੱਦੂ, ਤੋਰੀਆਂ, ਭਿੰਡੀ, ਖੀਰਾ, ਤੋਰਾਂ, ਚੌਲਾ ਅਤੇ ਮਤੀਰੇ।
ਹੂੰ ਹੂੰ ਹਾਂਜੀ। ਹੂੰ ਇਹ ਕਿੰਨੀ ਕੁ ਜਗ੍ਹਾ ਬਾਈ ਜੀ ਇਹ ਤੁਹਾਡੀ?
ਇਹ 1.5 ਕਿੱਲਾ ਜੀ।
1.5 ਕਿੱਲੇ ਦੇ ਵਿੱਚ ਤੁਸੀਂ ਇੰਨੀਆਂ ਫਸਲਾਂ ਬੀਜਦੇ ਹੋ?
ਹਾਂਜੀ ਹਾਂਜੀ ਹਾਂਜੀ, ਥੋੜ੍ਹਾ ਗੁਜ਼ਾਰਾ ਤਾਂ ਕਰਨਾ ਹੀ ਹੋਇਆ ਨਾ ਹੁਣ।
ਠੀਕ ਹੈ। ਇੱਥੇ, ਹਾਂਜੀ, ਇੱਥੇ ਸਬਜ਼ੀ ਤੁਸੀਂ ਉਗਾ ਲੈਂਦੇ ਹੋ ਤਾਂ ਉੱਥੇ ਆਪ ਹੀ ਖੁਦ ਰੋਡ ਦੇ ਉੱਤੇ ਖੜ੍ਹ ਕੇ ਵੇਚਦੇ ਹੋ?
ਹਾਂਜੀ ਹਾਂ, ਹਾਂਜੀ, ਰੋਡ 'ਤੇ ਵੇਚਦੇ ਹਾਂ ਜੀ।
ਅੱਛਾ, ਮੰਡੀ ਮੁੰਡੀ ਵੀ ਲੈ ਕੇ ਜਾਂਦੇ ਹੋ ਬਾਈ ਕਿ ਨਹੀਂ?
ਮੰਡੀ ਜਾ ਵੜੀ ਦਾ ਬਾਜੇ ਦਾ, ਉਹ ਮੰਡੀ ਜਾਣੀ, ਨਹੀਂ ਤਾਂ ਅਸੀਂ ਇੱਥੇ ਵੇਚਦੇ ਨੇ ਸਾਰੀ ਸਬਜ਼ੀ।
ਠੀਕ ਹੈ ਜੀ। ਤੇ ਆਹ ਪਰਿਵਾਰ ਪੂਰਾ ਜਾਣ ਦੀ ਵੀ ਇਹਦੇ ਵਿੱਚ ਤੁਸੀਂ ਖੁਦ ਹੀ ਕੰਮ।
ਹਾਂ, ਇੱਥੇ ਰਹਿੰਦੇ ਵਿੱਚ।
ਅੱਛਾ, ਤੁਹਾਡੀ ਇੱਥੇ ਰਿਹਾਇਸ਼ ਵੀ ਤੁਹਾਡੀ ਇੱਥੇ ਹੀ ਹੈ?
ਹਾਂ, ਰਿਹਾਇਸ਼ ਇੱਥੇ ਆਪਣੀ।
ਅਸਲ ਪਿੰਡ ਰੋਮੀ ਹੈ ਤੁਹਾਡਾ ਬਾਈ ਕਿ ਨਹੀਂ?
ਨਹੀਂ ਜੀ, ਫੂਲੇ ਵਾਲਾ ਪਿੰਡ ਆ ਬਾਘੇ ਪੁਰਾਣੇ ਕੋਲੇ।
ਅੱਛਾ ਜੀ। ਇਹ ਜਾਣ ਦੀ ਇੱਥੋਂ ਤੁਸੀਂ ਆ ਕੇ ਇੱਥੇ ਜ਼ਮੀਨ ਆਪਦੀ ਲੈ ਲਈ?
ਹਾਂ ਹਾਂ, ਖਰੀਦੀ ਹੈ ਜ਼ਮੀਨ, ਮਾਮਲੇ 'ਤੇ ਲੱਗੀ ਹੈ।
ਤੁਹਾਡੀ ਜੱਦੀ ਜ਼ਮੀਨ ਹੀ ਆ ਨਾ? ਠੀਕ ਹੈ ਜੀ। ਅੱਛਾ, ਮਾਮਲੇ ਤੇ ਲੈ ਕੇ ਬੀਜਦੇ ਹੋ, ਠੀਕ ਹੈ ਜੀ।
ਹਾਂਜੀ ਹਾਂ,
ਤਾਂ ਹੋਰ ਬਾਈ ਕੀ ਬੀਜਿਆ ਤੁਸੀਂ ਇੱਥੇ?
ਆਪਣਾ ਮਤੀਰਾ ਲਾਇਆ ਵਾ ਦੋਣਾ ਉਹ ਹੈ ਜੀ ਆਪਣੇ ਕੋਲੇ।
ਅੱਛਾ, ਮਤੀਰਾ ਕਿੱਥੇ ਆ? ਆ ਜਾਓ, ਆਪਾਂ ਮਤੀਰਾ ਵੀ ਦੇਖਦੇ ਹਾਂ। ਬਾਈ ਦੀ ਫਸਲ ਵਧੀਆ ਵਾ। ਬਾਈ ਦੇਖੋ ਕਹਿੰਦਾ ਬਈ 1.5 ਕਿੱਲਾ ਲੈ ਕੇ ਮਾਮਲੇ ਦੇ ਉੱਪਰ ਮੈਂ ਇੱਥੇ ਆਪਦੀ ਖੇਤੀ ਕਰਦਾ ਵਾਂ। ਕੱਦੂਆਂ ਦੀ ਫਸਲ ਦੇਖੋ ਤੁਸੀਂ ਬਹੁਤ ਵਧੀਆ, ਤਾਂ ਨਾਲ ਹੀ ਖੀਰਿਆਂ ਦੀ ਆ। ਆਪਾਂ ਬਾਈ ਦੇ ਮਤੀਰੇ ਵੀ ਬੀਜੇ ਹੋਏ ਨੇ, ਆਓ ਦੇਖਦੇ ਹਾਂ। ਬਹੁਤ ਹੀ ਵਧੀਆ ਬਾਈ ਵੱਲੋਂ ਜਿਹੜੀ ਮਤੀਰਿਆਂ ਦੀ ਖੇਤੀ ਕੀਤੀ ਹੋਈ ਆ, ਦੇਖੋ ਬਾਈ ਵੱਲੋਂ ਦਿਖਾਏ ਜਾ ਰਹੇ ਨੇ ਜਾਣ ਦੀ ਵਧੀਆ, ਬਹੁਤ ਵਧੀਆ ਉਪਰਾਲਾ। ਅਸੀਂ ਵੀ ਹਮੇਸ਼ਾ ਇਹੀ ਕਹਿੰਦੇ ਹਾਂ ਕਿ ਹਰ ਇੱਕ ਕਿਸਾਨ ਨੂੰ ਜ਼ਰੂਰ ਸਬਜ਼ੀਆਂ ਦੇ ਨਾਲ ਜੁੜਨਾ ਚਾਹੀਦਾ, ਸਬਜ਼ੀ ਆਪਣੇ ਖੇਤ ਵਿੱਚ ਉਗਾਉਣੀ ਚਾਹੀਦੀ ਆ। ਸ਼ੁਰੂਆਤ ਬਾਈ ਨੇ ਕੀਤੀ ਆ ਵਧੀਆ। ਬਾਈ ਕਹਿੰਦਾ 1.5 ਕੁ ਕਿੱਲਾ ਮਾਮਲੇ 'ਤੇ ਲੈ ਕੇ ਉਪਰਾਲਾ ਕੀਤਾ, ਕਾਮਯਾਬੀ ਵੀ ਮਿਲਦੀ ਆ ਬਾਈ ਨੂੰ। ਵਧੀਆ ਉਪਰਾਲਾ ਤੁਹਾਡਾ, ਦੇਖੋ ਤੁਸੀਂ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਬੀਜੀਆਂ ਹੋਈਆਂ ਨਾ।
ਹਾਂਜੀ ਹਾਂਜੀ
ਤਾਂ ਤੁਸੀਂ ਕਿਸਾਨਾਂ ਨੂੰ ਜਿਹੜੇ ਖੁਦ ਕਿਸਾਨ ਹੋ ਕੇ ਨਾ ਸੜਕਾਂ ਤੋਂ ਖਰੀਦ ਕੇ ਖਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਈ?
ਹਾਂਜੀ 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 ਹਾਂਜੀ। ਅਸੀਂ 10 ਮਰਲੇ ਬੀਜੋ, ਦੋ ਕਨਾਲਾਂ ਆਪਦੀਆਂ ਪੈਲੀ ਦੇ, ਆਪਦੀ ਪੈਲੀ ਦੇ ਵਿੱਚ ਬੀਜੋ ਅਤੇ ਆਪਦੇ ਘਰ ਦੀ ਸਬਜ਼ੀ ਬੀਜੋ।
ਠੀਕ ਹੈ ਜੀ।
ਰੇਹ ਕੂੜਾ ਦੇਸੀ ਪਾ ਲਓ, ਨਾ ਦੂਜਾ ਪਾਓ ਯੂਰੀਆ, ਨਾ ਦਵਾਈ ਪਾਓ।
ਹਾਂਜੀ, ਠੀਕ ਹੈ ਜੀ।
ਸਹੀ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ ਇਹ।
ਆਪਦੀਆਂ ਸਬਜ਼ੀਆਂ ਉਗਾਉਣੀਆਂ ਤੇ ਨਾ, ਤੇ ਆਪਾਂ ਬਾਜ਼ਾਰਾਂ 'ਚੋਂ ਖਰੀਦ ਕੇ ਲੈ ਕੇ ਆਉਂਦੇ ਹਾਂ, ਉਹ ਪਤਾ ਨਹੀਂ ਕਿਹੜੀਆਂ ਰੇਹਾਂ ਸਪਰੇਹਾਂ।
ਆਪਦੀਆਂ ਸਬਜ਼ੀਆਂ ਉਗਾਓ। ਹਾਂ, ਉਹ ਇਹ ਨਹੀਂ ਪਤਾ ਵੀ ਕਿਹੜੀ ਦਵਾ ਪਾਈ ਆ ਅਤੇ ਕਿਹੜੀ ਨਹੀਂ ਪਾਈ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਕੋਈ ਹਾਂਜੀ ਕੋਈ।
ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ ਸਾਨੂੰ, ਬਹੁਤ ਧੰਨਵਾਦ। ਸੋ ਬਾਈ ਗੁਲਜ਼ਾਰ ਸਿੰਘ ਨੇ ਵਧੀਆ ਰੋਮੀ ਪਿੰਡ ਦੇ ਵਿੱਚ ਦੇਖੋ 1.5 ਕੁ ਕਿੱਲਾ ਮਾਮਲੇ ਤੇ ਲਿਆ ਹੈ ਬਾਈ ਦਾ। ਤੇ ਦੂਜੇ ਪਿੰਡ ਤੋਂ ਕਿਹੜਾ ਪਿੰਡ ਦੱਸੇ ਸੀ ਆਪਦਾ?
ਆਪਣਾ ਫੂਲੇ ਵਾਲਾ ਪਿੰਡ ਜੀ, ਬਾਘੇ ਪੁਰਾਣੇ ਕੋਲੇ।
ਫੂਲੇਵਾਲ ਪਿੰਡ ਆ, ਬਾਘੇ ਪੁਰਾਣੇ ਦੇ ਕੋਲੇ ਆ। ਤਾਂ ਉੱਥੋਂ ਬਾਈ ਦੇਖੋ ਇਸ ਰੋਮੀ ਪਿੰਡ ਦੇ ਵਿੱਚ ਆ ਕੇ ਆ ਮੇਨ ਰੋਡ ਆ, ਤਾਂ ਇੱਧਰ ਬੱਸੀਆਂ ਪਿੰਡ ਆ, ਤਾਂ ਦੂਜੇ ਪਾਸੇ ਹੈਗਾ jagroan. ਐਨ ਰੋਡ ਦੇ ਉੱਪਰ ਆਪਣੀ ਛੋਟੀ ਜਿਹੀ ਦੁਕਾਨ ਸਜਾਈ ਹੋਈ ਆ, ਜਿੱਥੇ ਜਿਹੜੀਆਂ ਗੱਡੀਆਂ ਵਾਲੇ ਜਿਹੜੇ ਸਾਡੇ ਲੋਕ ਨੇ, ਜਿਹੜੇ ਨਿੱਤ ਤਾਜ਼ੀਆਂ ਸਬਜ਼ੀਆਂ ਖਾਣੀਆਂ ਚਾਹੁੰਦੇ ਨੇ, ਉਹ ਇਹਨਾਂ ਬਾਈ ਕੋਲੋਂ ਸਮਾਨ ਲੈ ਕੇ ਜਾਂਦੇ ਨੇ। ਤਾਂ ਜ਼ਰੂਰ ਸਾਨੂੰ ਵੀ ਇਹਨਾਂ ਦਾ ਇੱਦਾਂ ਦੇ ਜਿਹੜੇ ਸਾਡੇ ਵੀਰ ਨੇ, ਕਿਸਾਨ ਨੇ, ਤਾਂ ਜਾਂ ਮਜ਼ਦੂਰ ਆ, ਜੋ ਵੀ ਆਪਣਾ ਕਿੱਤੇ ਨਾਲ ਜੁੜੇ ਹੋਏ ਨੇ, ਸਬਜ਼ੀਆਂ ਉਗਾਉਂਦੇ ਨੇ, ਜ਼ਰੂਰ ਉਹਨਾਂ ਦਾ ਸਹਿਯੋਗ ਕਰਨਾ ਬਣਦਾ। ਤਾਂ ਸਾਨੂੰ ਜ਼ਰੂਰ ਸਬਜ਼ੀਆਂ ਇਹਨਾਂ ਤੋਂ ਖਰੀਦਣੀਆਂ ਚਾਹੀਦੀਆਂ ਨੇ। ਅਤੇ ਦੇਖੋ ਮਿਹਨਤ ਕਿੰਨੀ ਕਰਦੇ ਨੇ, ਪੂਰਾ ਪਰਿਵਾਰ ਆ, ਬੀਬੀ ਵੀ ਨਾਲ ਲੱਗੇ ਹੋਏ ਨੇ, ਬਾਕੀ ਉਹ ਹੋਰ ਵੀ ਜਿਹੜਾ ਪਰਿਵਾਰ ਆ ਦੇਖੋ ਸਾਰਾ ਸਹਾਇਤਾ ਕਰਾਉਂਦਾ। ਤਾਂ ਵੱਡੀ ਗੱਲ ਆ, ਰਾਜੇ ਨੇ ਕਿਸਾਨ ਮਜ਼ਦੂਰ ਤੇ ਸਾਡੇ ਨੌਜਵਾਨ ਜਿਹੜੇ ਵੀ ਇਹੋ ਜਿਹੇ ਉਪਰਾਲੇ ਕਰਦੇ ਆ, ਖੇਤੀ ਉਗਾਉਂਦੇ ਨੇ ਤਾਂ ਖੁਦ ਵੇਚਦੇ ਨੇ, ਤਾਂ ਜ਼ਰੂਰ ਸਹਿਯੋਗ ਕਰਨਾ ਬਣਦਾ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਬਹੁਤ ਧੰਨਵਾਦ ਬਾਈ ਜੀ।